ਕੀ ਕਰਾਂਗੇ?
ਬਸ ਲੋਕਾਂ ਦੇ ਆਪਾਂ ਕਮੈਂਟਸ ਪੜਾਂਗੇ।
ਤੂੰ ਕਿਵੇਂ ਪੁੱਛੇਂਗੀ? ਕੀ?
ਹੁਣ ਆਪਾਂ ਲਾਈਵ ਹੈ, ਆਪਾਂ ਨੂੰ ਹਜੇ ਮਤਲਬ ਨਾਲ ਆਪਣੇ ਜੁੜੇ ਨਹੀਂਗੇ ਲੋਕ, ਤੇ ਆਪਾਂ ਕਮੈਂਟਸ ਪੜ੍ਹਦੇ ਹਾਂ ਅੱਜ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੋ ਜਾਣੇ ਆਪਾਂ ਨੂੰ ਦੇਖ ਰਹੇ ਆ ਹਜੇ ਲਾਈਵ।
ਦੇਖ ਤਾਂ ਹੈ,
ਹੂੰ ਆਜੋ ਆਪਾਂ ਜਲਦੀ ਜਲਦੀ ਗੱਲਾਂ ਕਰੀਏ।
ਗੱਲਾਂ ਤਾਂ ਬਹੁਤ ਹੈ, ਪਰ ਸੁਣਨ ਵਾਲਿਆਂ ਕੋਲ ਸ਼ਾਇਦ ਟਾਈਮ ਹੈਗਾ ਕਿ ਨਹੀਂ ਹੈਗਾ।
ਨਹੀਂ ਨਹੀਂ, ਟਾਈਮ ਹੈ।
ਉਹਨਾਂ ਨੂੰ ਬੋਰ ਕਰੀਏ ਕਿ
ਨਹੀਂ,
ਜਿਉਂਦੇ ਰਹੋ ਜੀ, ਜਿਉਂਦੇ ਰਹੋ ਜੀ। ਜਿਹੜੇ ਜਿਹੜੇ ਵੀ ਲਾਈਨ ਤੇ ਹੈਗੇ ਅਟੈਚ ਸਾਡੇ ਨਾਲ, ਜਿਉਂਦੇ ਰਹੋ। ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸੇ ਤਰ੍ਹਾਂ ਤੁਸੀਂ ਸਾਨੂੰ ਨਵਾਜ਼ਦੇ ਰਹੋ ਔਰ ਪਿਆਰ ਦਿੰਦੇ ਰਹੋ। ਇਹੀ ਸਾਡਾ ਇਹੀ ਸਾਡੇ ਰੂਹ ਦੀ ਖੁਰਾਕ ਹੈ। ਤੇ ਹੋਰ ਮੈਂ ਤੁਹਾਨੂੰ ਕੀ ਕਹਾਂ, ਬਸ ਮਿਹਰ ਰੱਖਿਓ ਸਾਡੇ ਤੇ, ਔਰ ਪਰਮਾਤਮਾ ਦੀ ਵੀ ਮਿਹਰ ਰਵੇ ਤੇ ਤੁਹਾਡੀ ਤਾਂ ਸਾਡੇ ਤੇ ਬਹੁਤ ਜ਼ਿਆਦਾ ਰਵੇ। ਸੋ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਸੁਣਦੇ ਹੋ ਹਮੇਸ਼ਾ, ਮੇਰੇ ਗਾਣਿਆਂ ਨੂੰ, ਸਾਡੇ ਗਾਣਿਆਂ ਨੂੰ, ਜਿੱਦਾਂ ਦੇ ਵੀ ਹੈਗੇ, ਚੰਗੇ ਮੰਦੇ ਤੇਰੇ ਬੰਦੇ, ਪਰ ਤੁਹਾਡੇ ਹੀ ਆ, ਤੁਹਾਡੇ ਕਰਕੇ ਤੁਰੇ ਫਿਰਦੇ ਆ। ਪਤਾ ਨਹੀਂ ਰੱਬ ਨੇ ਸਾਨੂੰ ਸਾਹ ਜਿਹੜੇ ਦਿੱਤੇ ਆ। ਤੇ ਜਿਉਂਦੇ ਰਹੋ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਚ ਰਹੋ। ਮੇਰੀ ਤਾਂ ਇਹੀ ਸਵੇਰੇ ਉੱਠ ਕੇ ਦੁਆ ਹੁੰਦੀ ਵੀ ਮੇਰੇ ਸਰੋਤੇ ਪਿਆਰ ਕਰਦੇ ਰਹਿਣ, ਨਫ਼ਰਤ ਨਾ ਕਰਨ ਮੈਨੂੰ ਕਦੇ ਵੀ। ਸੋ ਆ ਮੇਰੀ
ਆਇਆ ਇੱਕ ਬੂਟਾ ਖਾਨ ਜੀ ਕਹਿੰਦੇ ਜੁਗ ਜੁਗ ਜੀਓ। ਤੁਹਾਨੂੰ ਵਿੱਚ
thank you ਬੇਟਾ ਜੀ, thank you ਬੂਟਾ ਖਾਨ ਜੀ। ਹਾਂ, ਅੱਛਾ ਅੱਛਾ ਅੱਛਾ, ਖਾਨ ਸਾਹਿਬ। ਹਮ।
ਤੁਹਾਡੀ ਮੂਵੀ ਚ ਇੱਕ ਮੁਕੇਸ਼ ਕੁਮਾਰ ਜੀ ਕਹਿ ਰਹੇ ਮੂਵੀ ਚ Song ਬਹੁਤ ਵਧੀਆ। ਤੁਹਾਡਾ ਧੁਰਿੰਦਰ ਫਿਲਮ ਚ ਆ ਰਿਹਾ ਨਾ ਗਾਣਾ।
ਅੱਛਾ, ਉਹਨਾਂ ਨੇ ਦੇਖ ਲਿਆ ਤੁਸੀਂ?
ਹੂੰ
ਅੱਛਾ ਜੀ, thank you ਜੀ, thank you, thank you, thank you. ਜਿਉਂਦੇ ਵਸਦੇ ਰਹੋ।
ਇੱਕ ਆ ਸਰਬਜੀਤ ਜੀ ਕਹਿ ਰਹੇ ਆ ਬੀਬੀ ਅਸੀਂ ਇਟਲੀ ਤੋਂ।
ਅੱਛਾ ਅੱਛਾ ਅੱਛਾ, ਸਰਬਜੀਤ ਜੀ, ਬਹੁਤ ਬਹੁਤ ਸ਼ੁਕਰੀਆ। ਮੈਂ ਕਾਫੀ ਦੇਰ ਇਟਲੀ ਤੋਂ ਹੁਣ ਵਾਪਸ ਆ ਗਈ ਹਾਂ। ਸੋ ਜਦੋਂ ਵੀ ਆਏ ਇੰਡੀਆ, ਮਿਲਿਓ ਜ਼ਰੂਰ।
ਸਭ ਤੁਹਾਨੂੰ ਕਮੈਂਟ ਕਰ ਰਹੇ ਆ ਵਧੀਆ ਵਧੀਆ। Ranjit kaur ਜੀ ਸਤਿ ਸ਼੍ਰੀ ਅਕਾਲ। ਦਲਜੀਤ ਸਿੰਘ ਜੀ ਕਹਿ ਰਹੇ ਤੁਹਾਨੂੰ।
ਵਾਹ ਵਾਹ, ਦਲਜੀਤ ਸਿੰਘ ਜੀ, ਅੱਛਾ ਜੀ, ਅੱਛਾ ਅੱਛਾ
ਚਰਨਜੀਤ ਸਿੰਘ ਹਨੂਮਾਨਗੜ੍ਹ ਰਾਜਸਥਾਨ ਤੋਂ।
ਅੱਛਾ ਜੀ, ਚਰਨਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ, ਹਨੂਮਾਨਗੜ੍ਹ ਤੋਂ।
ਹਾਂਜੀ।
ਅੱਛਾ ਅੱਛਾ,
ਗੁਰਪ੍ਰੀਤ ਸਿੰਘ ਜੀ ਕਹਿ ਰਹੇ ਆ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।
Thank you, thank you Gurpreet Singh.
ਤੁਹਾਡਾ ਜਿਹੜਾ ਗਾਣਾ ਆ ਰਿਹਾ ਉਹਦੇ ਤੇ ਮੂਵੀ 'ਚ ਆ ਰਿਹਾ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ?
I feel ਤਾਂ ਬਹੁਤ ਅੱਛਾ ਹੋ ਰਿਹਾ। ਵਰਲਡ 'ਚ ਇਹ ਫਿਲਮ ਚੱਲੂ ਚੱਲੂਗੀ ਤੇ ਔਰ ਸਾਰੇ ਵਰਲਡ 'ਚ ਔਰ ਖੁਸ਼ੀ ਤਾਂ ਹੁੰਦੀ ਪੁੱਤ, ਹਰੇਕ ਆਰਟਿਸਟ ਨੂੰ ਹੁੰਦੀ ਹੈ ਜਦੋਂ ਅਹ, ਬੁਲੰਦੀਆਂ ਤੇ ਪਹੁੰਚਦਾ ਹੈ।
ਬਿਲਕੁਲ ਨਹੀਂ, ਤੁਸੀਂ ਬੁਲੰਦੀਆਂ ਤੇ ਤਾਂ ਹੈਗੇ ਹੀ ਹੋ।
ਹਾਂ, ਅੱਛਾ ਅੱਛਾ, Thank you, thank you.
ਹਾਂ, ਪਹੁੰਚਦੇ ਨਹੀਂ, ਤੁਸੀਂ ਹੈਗੇ ਹੋ।
ਜੇ ਸਮਝਦੇ ਮੇਰੇ ਸਰੋਤੇ ਤੇ
ਤੁਹਾਨੂੰ ਸਭ ਬਹੁਤ ਪਿਆਰ ਕਰਦੇ ਆ।
Thank you very much. ਹਾਂ, ਮੈਨੂੰ ਬਹੁਤ ਖੁਸ਼ੀ ਹੋਈ ਹੈ, ਚਲੋ ਮੇਰੇ ਸਰੋਤਿਆਂ ਨੂੰ ਆਹ ਦੁਬਾਰਾ ਗਾਣਾ ਸੁਣਨ ਦਾ ਮੌਕਾ ਮਿਲੂਗਾ।
ਤੁਸੀਂ ਸੋਚਿਆ ਹੋਣਾ ਕਦੀ ਵੀ ਜਦੋਂ ਇਹ ਗਾਣਾ ਸੀਗਾ ਵੀ ਕਦੀ, ਹੈ ਨਾ?
ਅਹ ਨਹੀਂ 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 ਬੇਟੇ, ਨਹੀਂ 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 ਨਹੀਂ। ਹਮ। ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ ਤੁਹਾਨੂੰ। ਸਤਿ ਸ੍ਰੀ ਅਕਾਲ ਜੀ ਨਰਿੰਦਰ ਸਿੰਘ ਜੀ, ਹਾਂ, ਦਲਬੀਰ ਸਿੰਘ ਜੀ ਔਰ ਬੂਟਾ ਸਿੰਘ, ਬੂਟਾ ਸਿੰਘ, ਹਾਂਜੀ ਹਾਂਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਹੂੰ
ਹਾਂ
ਵਿੱਚ ਮੈਨੂੰ ਲੱਗਦਾ ਕਰਕੇ ਦੇਖੀਏ। ਨਹੀਂ,
ਹਮ,
ਕਰਨੈਲ ਮਰਾੜ, ਕਮਲ ਭੈਣ ਸਤਿ ਸ਼੍ਰੀ ਅਕਾਲ ਕਰਨੈਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਨਾਮ ਸਿੰਘ,
ਸਤਨਾਮ ਸਿੰਘ ਜੀ ਵੀ, ਹਾਂ ਹਾਂ, ਆਪਣਾ ਫੋਨ ਵੀ ਦਿੱਤਾ।
ਸਭ ਕਮੈਂਟ ਕਰ ਰਹੇ ਤੁਹਾਨੂੰ।
ਅੱਛਾ ਪੁੱਤ ਮੇਰਾ ਫਿਰ,
ਮੇਰੀ ਫੇਵਰੇਟ ਜੋੜੀ Mohd Sadiq Ranjit kaur,
ਅੱਛਾ ਅੱਛਾ ਅੱਛਾ, ਹਾਂ, ਜੰਮੂ ਤੋਂ, ਅੱਛਾ ਅੱਛਾ, ਹਾਂ।
ਜੰਮੂ ਤੋਂ ਬਰਾੜ। ਹੂੰ
ਹੋਰ ਜੰਮੂ ਦਾ ਕੀ ਹਾਲ ਚਾਲ ਹੈ ਜੀ ਤੁਹਾਡੇ ਦਾ? ਠੀਕ ਹੋ? ਕਮਲ ਗੁੱਡੂ,
ਹਮ।
ਹਾਂ,
ਕਰਨੈਲ ਸਿੰਘ ਜੀ ਕਹਿ ਰਹੇ ਆ ਕਮਲ ਭੈਣ ਹੈ ਮੇਰੀ। ਬਿਲਕੁਲ ਜੀ ਬਿਲਕੁਲ।
ਅੱਛਾ ਅੱਛਾ, ਅਰਸ਼ ਹਸਨ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਵਾਚ ਕਰ ਰਹੇ ਸਾਨੂੰ।
ਹਾਂ,
ਹਾਂਜੀ, very nice, very thank you ਜੀ।
ਇਹ ਗਾਣਾ ਤੁਸੀਂ ਜਦੋਂ ਪਹਿਲਾਂ ਗਾਇਆ ਸੀ ਉਦੋਂ ਕਦੋਂ, ਮਤਲਬ ਕਿਹੜਾ ਸੰਨ ਚ ਗਾਇਆ ਸੀ?
ਇਹ ਬਹੁਤ ਸੋਹਣੇ, ਮੇਰੇ ਖਿਆਲ ਇਹ ਗਾਣਾ ਸੀਗਾ ਬਹੱਤਰ ਚੁਹੱਤਰ ਦਾ, ਤਿਹੱਤਰ ਦਾ, ਇਹਨਾਂ ਦੇ। ਹਮ।
ਕਾਫੀ ਦੇਰ ਹੋ ਗਈ ਹੈ ਨਾ।
ਬਹੁਤ ਦੇਰ ਹੋ ਗਈ। ਮਨਵੀਰ,
ਅ, ਗੁਰਪ੍ਰੀਤ ਬੁੱਟਰ ਜੀ ਕਹਿ ਰਹੇ ਅਸੀਂ ਤੁਹਾਡੇ ਬਹੁਤ ਪੁਰਾਣੇ ਫੈਨ ਹਾਂ ਜੀ।
ਅੱਛਾ ਆ ਮਨਵੀਰ ਭੋਰਾ ਜੀ, ਅੱਛਾ ਅੱਛਾ। ਹਮ,
ਸਬਰਪ੍ਰੀਤ ਸਿੰਘ ਕਹਿ ਰਹੇ ਆ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ।
ਕੀ ਲਿਖਿਆ? ਹਾਂ, ਹਮ, ਸਰ ਸਰਸ
ਬੱਬੂ ਕਹਿ ਰਿਹਾ ਬਲਬੀਰ ਵਿਰਕ ਸਾਡੇ ਯੂ ਐਸ ਏ ਦਾ
ਹਮ
ਵੀਜ਼ਾ ਲਗਵਾ ਕੇ ਦੋ ਹਜ਼ਾਰ ਚੌਦਾਂ ਚ ਦੋ ਹਜ਼ਾਰ ਚੌਦਾਂ ਚ ਗਏ ਸੀ ਤੁਸੀਂ ਯੂ ਐਸ ਏ, ਹਨਾ? ਬੀਬੀ ਰਣਜੀਤ ਕੌਰ ਜੀ ਦੇ ਗਾਣੇ ਸਾਡੇ ਬਾਪੂ ਨੇ ਸੁਣੇ, ਅਸੀਂ ਸੁਣਦੇ ਹਾਂ ਤੇ ਸਾਡੇ ਬੇਟੇ ਵੀ ਸੁਣਦੇ ਹਨ।
ਅੱਛਾ। ਕੁਲਵਿੰਦਰ ਸਿੰਘ ਜੀ ਸਿੱਧੂ ਸਾਹਿਬ, ਇਹਨਾਂ ਦੇ ਇਹਨਾਂ ਦੇ ਅਹ, ਬਜ਼ੁਰਗ ਸੁਣਦੇ ਰਹੇ, ਇਹਨਾਂ ਦੇ ਪਾਪਾ ਸੁਣਦੇ ਰਹੇ ਮੈਨੂੰ, ਔਰ ਤੁਸੀਂ ਵੀ ਸੁਣਦੇ ਹੋ।
ਹਾਂ, ਬੱਚੇ ਵੀ ਸੁਣਦੇ ਆ ਅੱਗੇ।
ਵਾਹ ਜੀ ਵਾਹ, ਜੀਓ ਜੀਓ ਬੱਚਿਓ, ਤੁਸੀਂ ਜਿਉਂਦੇ ਰਹੋ, ਪਰ- ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਤੁਹਾਨੂੰ। ਸ਼ੁਕਰ ਹੈ ਸਾਡੇ ਗਾਣੇ ਪਸੰਦ ਹੈ ਤੁਹਾਨੂੰ। ਮੈਂ ਤਾਂ ਬਹੁਤ ਬੱਚਿਆਂ ਦਾ ਧੰਨਵਾਦ ਕਰਦੀ ਹਾਂ ਵੀ ਇਸੇ ਤਰ੍ਹਾਂ ਸੁਣਦੇ ਰਹਿਣ।
ਹਮ
ਆ ਵਾਹ, ਦਪਿੰਦਰ ਸਿੰਘ ਜੀ, ਦੀਪੀ ਡਿੰਪੀ ਬਰਾੜ, ਡਿੰਪੀ ਬਰਾੜ, ਹਾਂਜੀ ਹਾਂਜੀ, ਓਕੇ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਮੈਂ
ਅਮਰੀਕ ਸਿੰਘ ਜੀ, ਰਾਜ, ਬਹੁਤ ਵਧੀਆ ਜੀ, ਬਹੁਤ ਵਧੀਆ। ਅੱਛਾ, ਅਮਰੀਕ ਸਿੰਘ ਜੀ ਵਾਚਿੰਗ ਸੁਪਰਸਟਾਰ। ਅੱਛਾ, ਮੈਨੂੰ ਸੁਪਰਸਟਾਰ ਗਾਇਕਾ ਕਹਿੰਦੇ। Thank you ਜੀ, thank you. ਤੁਹਾਡੇ ਬੋਲਾਂ ਦਾ ਬਹੁਤ ਧੰਨਵਾਦ ਜੀ। ਖੁਰਾਕ ਮਿਲਦੀ ਸਾਨੂੰ, ਐਨਰਜੀ ਮਿਲਦੀ ਤੁਹਾਡੇ ਬੋਲਾਂ ਤੋਂ। ਹਮ। ਪਰਮਿੰਦਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਭੁੱਲਰ ਢਿੱਲੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਬਰਾੜ ਬਬਲੂ ਜੀ, ਸੁਖ, ਵਾਹ ਵਾਹ ਵਾਹ।
ਇਕਸ਼ ਸਿੰਘ ਜੀ ਕਹਿੰਦੇ ਉਸਤਾਦ ਬਚਿੱਤਰ ਰੋਮਾਣਾ ਬੈਂਜੋ ਪਲੇਅਰ ਇੱਕ ਨੇ।
ਇਹ ਹਾਂਜੀ ਹਾਂਜੀ, ਅੱਛਾ, ਬੈਂਜੋ ਪਲੇਅਰ ਹੈ? ਨਹੀਂ, ਸਾਡੇ ਹੁੰਦੇ ਸੀ।
ਆਪਣੇ ਹੁੰਦੇ ਸੀ, ਹਾਂ, ਉਹਨਾਂ ਦੇ ਪਿੰਡੋਂ ਹੈ ਸ਼ਾਇਦ।
ਹਾਂ, ਅੱਛਾ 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 ਅੱਛਾ।
ਹਾਂ,
ਹਾਂ, ਇਹਨਾਂ ਦਾ ਕੋਈ ਬੇਟਾ ਉੱਠਿਆ ਪਤਾ ਨਹੀਂ ਉੱਠਿਆ, ਕੋਈ ਇਹਨਾਂ ਦਾ ਸ਼ਾਗਿਰਦ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਲਵੇ। ਹਾਂ, ਯਾਦਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਮ, ਬਲਦੇਵ ਕੋ ਕੰਬੋਜ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਠੀਕ ਆ ਜੀ, ਮੈਂ ਠੀਕ ਆ। ਹਾਂ
ਜੇ ਜਲਦੀ ਜਲਦੀ ਕਮੈਂਟਸ ਨਾ ਰੀਡ ਹੋਣ ਤਾਂ ਸੌਰੀ ਆ ਉਹਦੇ ਲਈ।
ਹਾਂ, ਸੱਚ ਸੌਰੀ ਤਾਂ ਪਹਿਲੇ ਮੰਗਦੇ ਭਾਈ ਆਪਾਂ।
ਹਾਂ,
ਹਾਂ, इन्हीं की कृपा के सजे है हम हैं। ਹਾਂਜੀ, ਇਹਨਾਂ ਨਾਲ ਹੀ ਸਾਡਾ ਸਾਰਾ ਦਾਰੋਮਦਾਰ ਹੈ। ਹਾਂ, ਸ਼ੁਕਰੀਆ ਜੀ। ਤੇਜੀ ਗਿੱਲ ਜੀ, ਬਹੁਤ ਬਹੁਤ ਸ਼ੁਕਰੀਆ। ਸਿੱਧੂ ਗੁਰਲਾਲ ਸਿੰਘ ਜੀ।
ਇਸ਼ਕ ਖਾਨ ਜੀ ਕਹਿੰਦੇ ਸਾਡਾ ਨਾਮ ਲਓ ਜੀ।
ਹਮ, ਹੈ
ਇਸ਼ਕ ਖਾਨ,
ਇਸ਼ਕ ਖਾਨ ਜੀ, ਇਸ਼ਕ ਖਾਨ, ਵਾਹ ਵਾਹ, ਨਾਮ ਬਹੁਤ ਪਿਆਰਾ।
all time legend voice.
ਹਾਂ,
Ramgarhia ji ਕਹਿ ਰਹੇ all time legend voice. Karnail Marar ਕਹਿ ਰਿਹਾ ਹੈ ਮਾਤਾ ਰਣਜੀਤ ਕੌਰ ਜੀ ਤੇ ਕਮਲ ਭੈਣ ਨੂੰ ਬਹੁਤ ਸੁਣਿਆ ਜੀ।
ਗਗਨ ਚਨੀਰ।
Thank you ਵੀਰੇ, thank you.
ਅਮਰੀਕ ਸਿੰਘ ਜੀ ਕਹਿ ਰਹੇ, ਬੀਬੀ ਜੀ ਸਿਹਤ ਕਿਵੇਂ ਰਹਿੰਦੀ ਹੈ ਤੁਹਾਡੀ?
ਰਣਜੀਤ ਰਾਣਾ ਜੀ, ਠੀਕ ਹੈ ਬੱਚੇ, ਠੀਕ ਹੈ, ਸਾਰਾ ਕੁਝ ਠੀਕ ਹੈ। ਹਮ ਹਰਬੰਸ ਰਸੀਲਾ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੰਸਾਰ ਸਿੰਘ ਸਿੱਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਪੱਤਰਕਾਰ ਹੈਗੇ ਇਹ। ਰੂਪੀ ਰਚਨੀ, ਕਮਲ ਭੈਣ ਜੀ ਨਾਲ ਹੁੰਦਾ ਸੀ ਮੈਂ ਹਰ ਪ੍ਰੋਗਰਾਮ ਤੇ।
ਹਾਂਜੀ ਹਾਂਜੀ।
ਅੱਛਾ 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 ਅੱਛਾ। ਅਰਸ਼ਦੀਪ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ। ਮੰਗਾ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ। ਹਾਂ, ਧਾਲੀਵਾਲ ਸਾਹਿਬ ਜੀ, ਜਗਸੀਰ ਸਿੰਘ ਜਗਸੀਰ, ਗੁਰਦੀਪ ਸਿੰਘ ਜੀ, ਦਲਵੀਰ ਸਿੰਘ ਜੀ, ਜਲਦੀ ਜਲਦੀ ਆ ਜਾ। ਜਗਤਾਰ ਗਿੱਲ ਜੀ ਜੀ ਜੇ ਜੀ, ਹਾਂਜੀ।
ਇਕੱਤਰ
ਹੂੰ ਸੱਤਰ ਇੱਕ ਮਾਡਲ ਮਾਡਲ, ਹਾਂ ਜੀ।
ਕਹਿੰਦੇ ਅਸੀਂ ਇਕੱਤਰ ਮਾਡਲ ਆ, ਤੁਹਾਨੂੰ ਬਹੁਤ ਸੁਣਿਆ।
ਅੱਛਾ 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 ਅੱਛਾ।
ਬਹੁਤ ਸਾਲ ਪਹਿਲਾਂ ਤੁਸੀਂ ਮੋੜ Kamal Sadiq ਜੀ ਤੇ।
ਪਰਮਾਤਮਾ ਚੜ੍ਹਦੀ ਕਲਾ ਚ ਰੱਖੇ, ਤੰਦਰੁਸਤੀਆਂ ਬਖਸ਼ੇ। ਸੰਸਾਰ ਸਿੰਘ ਸਿੱਧੂ ਜੀ, ਸੰਧੂ ਜੀ, ਹਾਂ ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਇੰਦਰਜੀਤ ਬਰਾੜ ਸਾਹਿਬ, ਅਮਰੀਕ ਸਿੰਘ ਜੀ, ਮੈਂ ਰਾਜ ਤੋਂ ਬੋਲਦੀ। ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ ਜੀ। ਪ੍ਰਿੰਸਦੀਪ ਜੀ, ਜਸਵੀਰ ਸਿੰਘ ਜੀ ਢੀਂਡਸਾ ਸਾਹਿਬ, ਸ਼ੁਕਰੀਆ ਜੀ। ਸੁਖਵਿੰਦਰ ਸਿੰਘ ਜੀ ਚਾਵਲਾ, ਬਹੁਤ ਬਹੁਤ ਸ਼ੁਕਰੀਆ। ਅਵਤਾਰ ਸਿੰਘ, ਕੀ ਹਾਲ ਹੈ ਭੈਣ ਜੀ? Thank you ਜੀ, ਬਹੁਤ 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 ਸ਼ੁਕਰੀਆ ਜੀ। ਮੇਰਾ ਹਾਲ ਬਹੁਤ ਠੀਕ ਹੈ, ਵਧੀਆ। ਭੁੱਲਰ ਢਿੱਲੋਂ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਬਲਕੌਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਬੂਟਾ ਸਿੰਘ ਜੀ, ਬੂਟਾ ਸਮਰਾ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਕੋਈ ਗਾਣਾ ਹੀ ਸੁਣਾ ਦਿਓ,
ਹੈਂ,
ਕੋਈ ਗਾਣਾ ਹੀ ਸੁਣਾ ਦਿਓ।
ਗਾਣਾ ਸੁਣਾ ਦਾਂਗੇ, ਇਹ ਬੁਲਾਣਗੇ ਨਾ ਮੈਂ ਸੁਣਾਉਂਗੀ। ਹਲੇ ਮੇਰਾ ਆਤਮਾ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਜਗਜੀਤ ਸਿੰਘ ਜੀ ਸੰਧੂ,
ਜਿਹੜਾ ਗਾਣਾ ਆਇਆ ਉਹੀ ਸੁਣਾ ਦਿਓ ਮੂਵੀ 'ਚ, ਥੋੜਾ ਸੁਣਾ ਦਿਓ।
ਹਮ ਆਹ ਜਿਹੜਾ ਆਇਆ ਅੱਧਾ ਤਾਂ ਚੰਗਾ ਲੱਗਦਾ, ਉਹਦਾ ਤਾਂ ਮਿਊਜ਼ਿਕ ਬਹੁਤ ਸੋਹਣਾ ਉਹਦਾ, ਬਾਲੀਵੁੱਡ ਵਾਲਿਆਂ ਨੇ ਬਹੁਤ ਸੋਹਣਾ ਮਿਊਜ਼ਿਕ ਦਿੱਤਾ।
ਹੂੰ
ਥੋੜਾ ਸੁਣਿਆ ਮੈਂ, ਅੱਛਾ ਲੱਗਿਆ।
ਸੁਣ ਲਿਓ ਤੁਸੀਂ, ਆ YouTube ਤੇ ਪਿਆ, YouTube ਤੇ।
ਮੈਨੂੰ ਤਾਂ ਅਸੀਂ ਸੁਣਾਉਣ ਲੱਗੇ ਹੋ ਕਿਤੇ।
ਆ, ਨਹੀਂ, ਮੈਂ ਸੁਣਾਉਣ ਨਹੀਂ ਲੱਗੀ, ਮੈਂ ਹੁਣੀ ਤਾਂ ਖਾਣਾ ਖਾ ਕੇ ਹਟੀ ਹਾਂ। ਮੈਂ ਸੁਣਾ ਦੂੰਗੀ, ਕੋਈ ਨਹੀਂ, ਕੋਈ ਨਹੀਂ, ਆਊਗਾ ਗੀਤ ਨਾ ਸੁਣ ਲਿਓ ਤੇ ਮੈਂ ਸੁਣਾ ਵੀ ਦਊਂਗੀ ਤੁਹਾਨੂੰ, ਐਸੀ ਕੋਈ ਗੱਲ ਨਹੀਂ।
ਕਈ ਪੁੱਛਦੇ ਪਏ ਕਮਲ ਤੁਹਾਡੀ ਕੀ ਲੱਗਦੀ ਹੈ?
ਕਮਲ ਮੇਰੀ ਸਭ ਕੁਝ ਲੱਗਦੀ ਹੈ, ਮੇਰੀ ਹੈਲਪਰ ਵੀ ਹੈ, ਮੇਰੀ ਬੇਟੀ ਤਾਂ ਹੈ ਹੀ ਹੈ, ਤੇ ਮੈਨੂੰ ਇਹਦੇ ਤੇ ਮਾਣ ਹੈ, ਇਹਨੂੰ ਮੇਰੇ ਤੇ ਮਾਣ ਹੈ, ਬਸ ਸਭ ਕੁਝ ਹੈ। ਮੇਰੀ ਮੇਰੀ ਸਲਾਹਕਾਰ ਵੀ ਹੈ। ਬਹੁਤ ਵਧੀਆ, ਬਹੁਤ ਵਧੀਆ, ਸਿਆਣੀ ਹੈ। ਪਰਮਾਤਮਾ ਨੇ ਗੁਣ ਦਿੱਤਾ ਹੈ ਤੇ ਮੈਂ ਕਿਹਾ ਪੁੱਤ ਗੁਣ ਦਾ ਥੋੜਾ ਜਿਹਾ ਵਧੀਆ ਲੱਗੂਗਾ ਤੁਝੇ, ਇਸ ਲਾਈਨ ਚ ਆ ਜਾਏ, ਤੇ ਮੇਰੇ ਕਰਕੇ ਆ ਵੀ ਗਈ ਹੈ ਇਸ ਲਾਈਨ 'ਚ। ਔਰ ਬਾਕੀ ਤੁਸੀਂ ਇਹਨੂੰ ਕਬੂਲਣਾ ਹੈ, ਮਤਲਬ ਕਿਸ ਤਰ੍ਹਾਂ ਪਿਆਰ ਦੇਣਾ ਹੈ। ਬਾਕੀ ਕੋਸ਼ਿਸ਼ ਕਰੂਗੀ ਵੀ ਤੁਹਾਡੇ ਪਿਆਰ ਵਾਸਤੇ ਸਦਾ ਤਿਆਰ ਰਵੇ, ਸਦਾ ਅੱਛੇ ਅੱਛੇ ਗੀਤ ਦਵੇ। ਹਾਲੇ ਤਾਂ ਪੈਰ ਹੀ ਰੱਖੇ, ਪੈਰ ਵੀ ਨਹੀਂ ਰੱਖਿਆ ਹਾਲੇ ਚੱਜ ਨਾਲ ਇਹਨੇ ਇਸ ਲਾਈਨ 'ਚ, ਤੇ ਤੁਸੀਂ ਬਹੁਤ ਪਿਆਰ ਬਖਸ਼ ਰਹੇ ਹੋ। ਪਰਮਾਤਮਾ ਇੱਦਾਂ ਹੀ ਇਹਨੂੰ ਪੈ ਤੁਹਾਡਾ ਪਿਆਰ ਮਿਲਦਾ ਰਹੇ ਤੇ ਅਸੀਂ ਕਾਮਯਾਬ ਹੋ ਸਕੀਏ। ਤੁਹਾਡੇ ਪੈਰਾਂ ਸਦਕਾ ਹੀ ਹੈ ਬੱਚਿਓ, ਮੇਰੇ ਸਰੋਤੇ, ਮੇਰੇ ਪਿਆਰਿਓ। ਜਿਵੇਂ ਤੁਸੀਂ ਮੈਨੂੰ ਪਿਆਰ ਬਖਸ਼ਦੇ ਰਹੇ ਹੋ, ਇਸੇ ਤਰ੍ਹਾਂ ਮੇਰੀ ਬੇਟੀ ਨੂੰ ਵੀ ਪਿਆਰ ਬਖਸ਼ਿਓ। ਹਾਂ, ਬੇਨਤੀ ਹੈ ਤੁਹਾਡੇ ਅੱਗੇ। ਔਰ ਮੈਨੂੰ ਵੀ ਕਹੂੰਗੀ ਮਿਹਨਤ ਕਰੇ, ਤੇ ਬਾਕੀ ਬਾਕੀ ਪਰਮਾਤਮਾ ਦੇ ਹੱਥ ਹੁੰਦਾ, ਤਾਂ ਤੁਸੀਂ ਆਪ ਸਿਆਣੇ ਹੋ। ਹਾਂ
ਜਗਤਾਰ ਗਿੱਲ ਜੀ ਕਹਿ ਰਹੇ ਫੁੱਲ ਸਪੋਰਟ ਹੈ ਕਮਲ ਭੈਣ ਨੂੰ। Thank you ਵੀਰੇ, thank you so much.
ਹਮ। ਤੂੰ ਵੀ ਧੰਨਵਾਦ ਕਰਦੇ ਪੁੱਤ।
Thank you ਜੀ।
ਹਾਂ, ਬਹੁਤ ਕਮੈਂਟ ਆ ਰਹੇ ਆ ਹੁਣ। ਸਭ ਨੂੰ ਬਸ ਮੇਰਾ ਆਸ਼ੀਰਵਾਦ ਵੀ ਚੜ੍ਹਦੀਆਂ ਕਲਾ ਚ ਰੱਖੋ ਔਰ ਰਹੋ ਪਰਮਾਤਮਾ ਤੁਹਾਡਾ ਔਰ ਤੁਹਾਡੇ ਜੋ ਵੀ ਤੁਸੀਂ ਕੰਮ ਕਰਦੇ ਹੋ, ਤੁਸੀਂ ਜੋ ਵੀ ਕਿੱਤੇ 'ਚ ਲੱਗੇ ਹੋਏ, ਪਰਮਾਤਮਾ ਉਸ 'ਤੇ ਤੁਹਾਨੂੰ ਕਾਮਯਾਬੀ ਬਖਸ਼ੇ। ਖੇਤੀ 'ਚ ਹੈ ਤਾਂ ਵੀ ਕਾਮਯਾਬੀ ਬਖਸ਼ੇ, ਔਰ ਇੰਜੀਨੀਅਰ ਹੈ, ਡਾਕਟਰ ਹੈ, ਕੁਛ ਜੋ ਵੀ ਹੈ ਪੜ੍ਹਦੇ ਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਵਿਦਿਆ ਦਾਨ ਦੇਵੇ ਸੱਚਾ ਪਾਤਸ਼ਾਹ। ਹਾਂ, ਮੇਰੀਆਂ ਬੱਚੀਆਂ ਨੂੰ ਵੀ ਬਹੁਤ ਬਹੁਤ ਪਿਆਰ।
ਥੋੜੇ ਜਿਹੇ ਦੋ ਕੁ ਲਾਈਨਾਂ ਸੁਣਾ ਦਿਓ, ਆਪਾਂ ਦੋਨੋਂ ਸੁਣਾ ਦਿੰਨੇ ਆ।
ਕਿਹੜਾ ਸੁਣਾਵਾਂ? ਆਹੀ ਸੁਣਾ।
ਕੋਈ ਨਹੀਂ।
ਹਮ, ਨਾ ਦੇ ਦਿਲ ਪਰਦੇਸੀ ਨੂੰ ਤੈਨੂੰ ਦਿੱਤਾ ਰੋਣਾ ਪੈ ਜੂਗਾ। ਟੰਗਣ ਕਣਕ ਟੰਗ ਟੰਗਣ ਕਣਕ ਕਣਕ ਟੰਗਣ ਕਣਕ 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 ਕਣਕ। ਨਾ ਦੇ ਦਿਲ ਪਰਦੇਸੀ ਨੂੰ ਤੈਨੂੰ ਨਿੱਤਰਾ ਦੋਣਾ ਪੈ ਜੂਗਾ, ਨਾਲ ਰੰਝੇਟੇ ਜੋਗੀ ਤੇ ਤੈਨੂੰ ਜੋਗਣ ਹੋਣਾ ਪੈ ਜੂਗਾ। ਮੈਂ ਇਸ਼ਕ ਦੇ ਲਿਆ ਜ਼ਖਮਾਂ ਦੇ ਕੁੱਟ ਖੁਦ ਹੱਸ ਹੱਸ ਕੇ ਮੂੰਹ ਸੀ ਲਾਂਗੀ, ਜੇ ਯਾਰ ਮੇਰਾ ਮੈਨੂੰ ਜ਼ਹਿਰ ਦੇ ਮੈਂ ਗਟ ਗਟ ਕਰਕੇ ਪੀ ਲਾਂਗੀ।
ਹੱਸ ਹੱਸ ਕੇ ਜੇ ਯਾਰ
ਜੇ ਯਾਰ ਮੇਰਾ ਮੈਨੂੰ ਜ਼ਹਿਰ ਦੇ ਮੈਂ ਗਟ ਗਟ ਕਰਕੇ ਪੀ ਲਾਂਗੀ। ਉਹ ਤਾਂ ਮੈਂ ਹਾਲੇ ਮੂਡ 'ਚ ਨਹੀਂ ਸੀ ਗਾਣ ਦੇ, ਤੇ ਬਸ ਇੰਨਾ ਸੁਣ ਲਓ। ਤੇ ਇਹੀ ਗਾਣਾ ਮੇਰਾ ਵਿਦ ਮਿਊਜ਼ਿਕ, ਔਰ ਬਾਲੀਵੁੱਡ ਦਾ ਤੁਹਾਨੂੰ ਮਿਊਜ਼ਿਕ ਤੁਹਾਨੂੰ ਪਤਾ ਹੀ ਹੈ, ਧਮਾਲਾ ਪਾ ਦਿੰਦਾ। ਸਾਡੇ ਕੋਲ ਤਾਂ ਤੂੰਬੀ ਤੇ ਆ ਆਪਣਾ ਢੋਲ ਘੜਾ ਹੁੰਦਾ ਸੀ, ਤੇ ਤੁਸੀਂ ਉਹੀ ਸੁਣੀ ਜਾਂਦੇ।
ਢੋਲਕ ਘੜਾ।
ਸੁਣਾ ਇਹਨੂੰ ਆ ਨਵੇਂ ਢੰਗ ਨਾਲ ਵੀ ਸੁਣੋ ਤੁਸੀਂ। ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ।
Thank you, thank you so much ਸਭ ਦਾ ਬਹੁਤ ਬਹੁਤ thank you, ਤੁਸੀਂ ਇੰਨੀ ਜਲਦੀ ਹਾਂ
Thank you, thank you. ਅਮਰੀਕ ਸਿੰਘ ਜੀ ਨੇ ਵੀ ਮੈਂ ਰਾਤ ਤੋਂ, ਹਾਂ ਜੀ ਹਾਂ ਜੀ,
ਸਾਡੇ ਲਾਈਵ ਚ ਆਏ, ਬਗੈਰ ਅਸੀਂ ਇਨਫੋਰਮੇਸ਼ਨ ਤੋਂ ਲਾਈਵ ਹੋਏ ਆ। Thank you so ਮੱਚ ਸਭ ਦਾ ਬਹੁਤ ਬਹੁਤ thank you.
ਹਾਂ ਹਾਂ ਹਾਂ, ਧੰਨਵਾਦ ਕਰੋ ਪੰਜਾਬੀ ਚ, ਬਹੁਤ ਬਹੁਤ ਧੰਨਵਾਦ ਉਸ ਅਕਾਲ ਪੁਰਖ ਦਾ ਵੀ, ਔਰ ਤੁਹਾਡਾ ਤਾਂ ਹੈ ਹੀ ਹੈ ਮੇਰੇ ਮੇਰੇ ਪਿਆਰਿਓ, ਜਿਉਂਦੇ ਰਹੋ। ਹਾਂ, ਹੋਰ ਕੌਣ ਹੈ ਵਿਚਾਰੇ, ਇੱਕ ਤਾਂ ਲੰਘੀ ਜਾਂਦੇ, ਟੱਪੇ ਟੱਪੇ ਟੱਪੀ ਜਾਂਦੇ ਨਾਮ। ਬਲਵਿੰਦਰ ਸਿੰਘ ਜੀ, ਹਾਂ, ਬਲਕ ਬਲਕਰਨ ਸਿੰਘ ਜੀ ਬਰਾੜ ਸਾਹਿਬ, ਲਖਵੀਰ ਸਿੰਘ ਜੀ ਰੰਧਾਵਾ
Kulwinder Singh ji ਕਹਿ ਰਹੇ ਆ ਕਮਲ ਮੰਡੇਰ ਦੇ ਗੀਤਾਂ ਵਿੱਚ ਗੀਤ ਵਿੱਚ ਵੀ ਸੀ। ਹਾਂਜੀ, ਹੈਗੀ ਸੀ, ਉਦੋਂ ਮੈਂ ਬਹੁਤ ਛੋਟੀ ਹੁੰਦੀ ਸੀ।
ਹੈਗੀ ਸੀ ਆ ਮੰਡੇਰ ਬ੍ਰਦਰ।
ਹਾਂ, ਮੰਡੇਰ ਆਪਾਂ ਕੀਤਾ ਸੀ ਨਾ।
ਹਾਂ, ਮੈਂ ਉਹਨਾਂ ਦੇ ਮਾਂ ਬਣੀ ਸੀ, ਹੈ ਨਾ।
ਹਾਂ, ਵੀਰਾ ਵਸਦਾ ਬਗਾਨੇ। ਹੂੰ ਹਾਂ।
ਹਾਂ, ਉਹ ਵੀ ਮੰਡੇਰ ਬ੍ਰਦਰ ਵੀ ਸਭ ਸਭ ਮੁੰਡੇ ਆ ਵਿਚਾਰੇ ਵਧੀਆ।
ਹੂੰ
ਭੋਲਾ ਢਿੱਲੋਂ ਜੀ, ਅਵਤਾਰ ਸਿੰਘ ਜੀ, ਗੁਰ ਗੁਰਮੀਤ ਗੁਰਪ੍ਰੀਤ ਚਾਵਲਾ ਜੀ, ਗੁਰਜੰਟ ਸਿੰਘ ਜੀ, ਕੀ ਕਹਾਂ ਤੁਹਾਨੂੰ ਮੈਂ, ਸੁਰਜੀਤ ਸਿੰਘ ਸੁਰਜੀਤ ਸਿੱਧੂ ਜੀ, ਗੁਰਪ੍ਰੀਤ ਚੀਮਾ ਜੀ, ਜਥੇਦਾਰ ਬਲਦੇਵ ਸਿੰਘ ਜੀ, ਕੁੜੁ ਕੁਰੁਕਾ ਕੀ ਕਾਰੂਕਾ, ਹਾਂ ਹਾਂ, ਬਹੁਤ ਵਧੀਆ, ਬਹੁਤ ਜਿਉਂਦੇ ਰਹੋ ਜੀ।
ਕਾਰੂਕਾ।
ਉਸ ਪਿੰਡ ਤੋਂ, ਘਾਰੂਕਾ ਪਿੰਡ ਤੋਂ ਜੀ। ਹਾਂਜੀ। ਹਮ ਅਮਰਿੰਦਰ ਸਿੰਘ ਜੀ ਵਾਚ ਕਰ ਰਹੇ ਸਨ।
ਹੂੰ
ਚੀਮਾ ਸਾਹਿਬ, ਗੁਰਪ੍ਰੀਤ ਸਿੰਘ ਜੀ, ਹਾਂਜੀ ਹਾਂਜੀ ਹਾਂਜੀ।
ਕਰਨੈਲ ਮਤਰਾ ਕੇ ਬਤਰਾ ਮਤਰਾ
ਮਰਾੜ।
ਮਰਾੜ।
ਹੂੰ।
ਹਮ ਸੁਦੇਸ਼ ਬਾਟੀ।
ਪਾਟੀ।
ਹਾਂ, ਰਾਜੀ ਰੋਜੀ ਰਾਜੀ। ਦੀਪੂ ਧਾਲੀਵਾਲ।
ਸਾਡੇ ਪਿੰਡ ਆ ਕਹਿ ਰਹੇ, ਸਾਡੇ ਪਿੰਡ ਸਰਪੰਚ ਸਾਹਿਬ ਕਹਿ ਰਹੇ ਸਾਡੇ ਪਿੰਡ ਤੋਂ ਬਹੁਤ ਅਖਾੜੇ ਲਾਏ ਤੁਸੀਂ।
ਅੱਛਾ ਸਰਪੰਚ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।
ਰੁਖਸਾਰ।
ਹੁਣ ਵੀ ਬੁਲਾਇਆ ਕਰੋ, ਕੁਛ ਨਹੀਂ ਹੋਇਆ ਸਾਨੂੰ। ਗੁਰਜੰਟ ਸਿੰਘ ਜੀ, ਜਗਤਾਰ ਸਿੰਘ ਜੀ ਜੀ, ਹਾਂਜੀ, ਜਗਜੀਤ ਸਿੰਘ ਜੀ।
ਕਰਨੈਲ ਮਰਾੜ ਕਹਿ ਰਹੇ ਆ ਭੈਣ ਜੀ ਕਹਿ ਰਹੇ ਜ਼ਰੂਰ ਆਵਾਂਗੇ ਵੀਰੇ, ਜ਼ਰੂਰ ਆਵਾਂਗੇ ਅਸੀਂ, ਜਲਦੀ ਆਵਾਂਗੇ।
ਪਾਨੀ। ਬੁਲਾਓ ਤਾਂ ਸਹੀ ਸਾਨੂੰ। ਆ ਸ਼ਿਵਾ ਸਾਊਂਡ ਸਰਸਾ, ਵਾਹ ਜੀ ਵਾਹ, ਰਾਜੀ ਰੋ ਜੀ, ਰਾਜੀ ਰੋ।
ਫਾਜ਼ਿਲਕਾ ਫਾਜ਼ਿਲਕਾ ਤੋਂ ਵੀ ਹੈਗੇ ਆ ਵਿੱਚ, ਰਾਜਸਥਾਨ ਤੋਂ ਵੀ ਹੈਗੇ ਆ ਵਿੱਚ।
ਹਾਂ।
ਤੇ
ਹਮ ਰਾਜਸਥਾਨ ਤੋਂ ਵੀ, ਹਾਂ।
ਹਾਂ, ਬਹੁਤ ਆ ਰਹੇ ਆ ਰਾਜਸਥਾਨ ਤੋਂ।
ਹਮ thank you ਜੀ, thank you ਜੀ ਰਾਜਸਥਾਨ ਵਾਲੇ ਤਜਿੰਦਰ ਸਿੰਘ ਜੀ, ਗੁਰਭੈਜ ਭੁੱਲਰ ਜੀ, ਸਤਿ ਸ਼੍ਰੀ ਅਕਾਲ ਜੀ।
ਪ੍ਰੀਸ਼ਾ ਨਹੀਂ ਹਟੂਗੀ।
ਖਾੜੇ ਦਾ ਰੇਟ ਪੁੱਛਦੇ ਆ ਕੁਲਵਿੰਦਰ ਸਿੰਘ ਜੀ।
ਕੋਈ ਨਾ, ਤੁਸੀਂ ਉਹ ਨੰਬਰ ਤੇ ਕੰਟੈਕਟ ਕਰ ਲਿਓ, ਆਪਾਂ ਕਰ ਲਾਂਗੇ।
ਹਮ ਸ਼ੇਰ ਅਲੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਮੁਕਤਸਰ ਤੋਂ ਇਸ਼ਕ ਖਾਨ।
ਮੁਕਤਸਰ ਤੋਂ ਨਹੀਂ, ਰੁਖਸਾਰ।
ਹੈ ਮੁਕਤਸਰ ਹੀ, ਹਾਂ। ਮਿਲਿਓ ਜੀ ਆ ਕੇ ਮੁਕਤਸਰ।
ਰਾਜਕੁਮਾਰ ਜਲਾਲਾਬਾਦ ਤੋਂ।
ਜਲਾਲਾਬਾਦ ਤੋਂ ਰਾਜਕੁਮਾਰ ਜੀ।
ਬਲਕਰਨ ਸਿੰਘ ਜੀ ਹੈਗੇ ਆ ਗੰਗਾ ਨਗਰ।
ਹਾਂ, ਅਵਤਾਰ, ਹਾਂ, ਗੰਗਾ ਨ
ਕਹਿੰਦੇ ਗੰਗਾ ਨਗਰ ਕਦ ਆ ਰਹੇ ਹੋ? ਜਦੋਂ ਤੁਸੀਂ ਬੁਲਾ ਲਿਆ ਅਸੀਂ ਉਦੋਂ ਹੀ ਆ ਜਾਣਾ।
ਗੀਤਕਾਰ ਜਗਸੀਰ ਸਿੰਘ ਜੀ ਧਾਲੀਵਾਲ ਸਾਹਿਬ ਕੀ
ਕਹਿੰਦੇ ਆ ਇੱਕ ਜਿਹੜੇ ਆਪਣੇ ਉਹ ਸੀ ਨਾ ਬਚਿੱਤਰ ਅੰਕਲ ਬੈਂਜੋ ਵਾਲੇ, ਵੀ ਉਹਨਾਂ ਨੇ ਤੁਹਾਡੇ ਨਾਲ ਬਹੁਤ ਦੇਰ ਕੰਮ ਕੀਤਾ।
ਹਾਂ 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 ਹਾਂਜੀ ਹਾਂਜੀ ਹਾਂਜੀ, ਮੇਰੇ ਬਹੁਤ ਪਿਆਰੇ ਸੀਗੇ ਉਹ, ਬਹੁਤ ਅੱਛੀ ਬੈਂਜੋ ਵਜਾਉਂਦੇ ਸੀ, ਸਾਡੇ ਨਾਲ ਤਾਂ ਬਹੁਤ ਦੇਰ ਕੰਮ ਕਰਦੇ ਰਹੇ ਆ।
ਖਾਲੀ ਘੋੜੀ ਹਿਣਕਦੀ ਕਹਿੰਦੇ ਬਹੁਤ ਸੋਹਣਾ ਗੀਤ ਆ ਤੁਹਾਡਾ। Thank you ਜੀ, thank you so much.
Thank you, thank you.
ਹਮ ਸੁਖਜੀਤ ਸਿੰਘ ਸੰਧੂ ਜੀ, ਬਹੁਤ ਬਹੁਤ ਸ਼ੁਕਰੀਆ। ਫਾਜ਼ਿਲਕਾ ਤੋਂ
ਬਲਰਾਮ ਬਲਰਾਮ ਬਾਵਾ।
ਬਲਕਰ ਬਲ ਬਲ ਹਾਂ, ਬਲਰਾਮ ਬਾਬਾ ਜੀ, thank you ਜੀ। ਡੀ ਗੁਰਜੰਟ ਸਿੰਘ ਜੀ, ਸਤਿ ਸ੍ਰੀ ਅਕਾਲ। ਸਰਸੇ ਤੋਂ ਤਿਲਕ ਰਾਜ ਜੀ ਹੈ। ਮਨਦੀਪ ਪਟਵਾਰ ਪਟਵਾਰੀ ਸਾਹਿਬ।
ਬਲਕਾਰ ਸਿੰਘ ਜੀ ਕਹਿ ਰਹੇ ਆ, ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂ, ਬਾਕੀ ਅਸੀਂ ਨਾ ਫਿਰ ਤੁਹਾਡੇ ਹਾਜ਼ਰੀ ਲਾਵਾਂਗੇ ਤਾਂ ਤੁਸੀਂ ਮਿਲਦੇ ਰਹੋ ਏਦਾਂ ਹੀ।
ਮਨਦੀਪ ਮਨਦੀਪ ਪਟਵਾਰੀ ਜੀ।
ਹਾਂਜੀ, ਮਨਦੀਪ ਪਟਵਾਰੀ ਪਟਵਾਰੀ ਸਾਹਿਬ।
ਜੇ ਮਤਲਬ ਲਾਈਵ 'ਚ ਨਾਮ ਕੋਈ ਰਹਿ ਜਾਂਦਾ, ਉਹਦੇ ਲਈ ਸੌਰੀ ਹੈ।
ਹਾਂ,
ਕਮੈਂਟਸ ਕਈ ਵਾਰ ਨਹੀਂ ਪੜ੍ਹੇ ਜਾਂਦੇ, ਉਹ ਜਲਦੀ ਜਲਦੀ ਅੱਗੇ ਚਲੇ ਜਾਂਦੇ।
ਟਕ ਟਕ ਆਈ ਜਾਂਦੇ ਜਿਉਂਦੇ ਰਹੋ।
ਹਾਂ, ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਕਰ ਦਿਓ। Thank you so much, ਆਪਾਂ ਫੇਰ ਦੁਬਾਰਾ ਜਲਦੀ ਮਿਲਾਂਗੇ।
ਓਕੇ, ਬਹੁਤ ਬਹੁਤ ਸ਼ੁਕਰੀਆ ਜੀ। ਜਲਦੀ ਮਿਲਾਂਗੇ। ਰਜਿੰਦਰ Manjinder Mann ਸਾਹਿਬ, ਬਹੁਤ ਬਹੁਤ ਸ਼ੁਕਰੀਆ।
thank you ਜੀ, thank you so much.
ਗੁਰਤੇਜ ਸਿੰਘ ਜੀ।